ਗੱਲਬਾਤ ਹੋਈ ਆ ਦੇਖੋ ਇਹ ਮੇਰਾ ਪਰਿਵਾਰ ਆ ਜਿੰਨੇ ਤਕਰੀਬਨ 8 9000 ਆਟੋ ਚੱਲ ਕਿੱਥੇ ਹੈਗੇ ਨੇ ਔਰ ਸਭ ਤੋਂ ਵੱਡੀ ਗੱਲ ਸਾਡੇ ਸੁਪਰੀਮੋ ਸਾਹਿਬ ਵੀ ਇੱਥੇ ਜਦੋਂ ਆਏ ਸੀਗੇ ਜਦੋਂ ਸਰਕਾਰ ਬਣਨ ਤੋਂ ਪਹਿਲਾਂ ਇਹਨਾਂ ਦੇ ਘਰ ਜਾ ਕੇ ਖਾਣਾ ਖਾ ਕੇ ਵਾਅਦੇ ਕੀਤੇ ਸੀ ਉਹ ਵਾਅਦਿਆਂ ਦੇ ਅਸੀਂ ਪਹਿਰਾ ਦੇ ਰਹੇ ਹਾਂ ਔਰ ਉਹ ਵਾਅਦੇ ਅਸੀਂ ਪੂਰੇ ਕਰ ਰਹੇ ਹਾਂ ਜਿਵੇਂ ਇਹਨਾਂ ਦੇ ਆਟੋ ਬੰਦ ਕਰਨ ਦਾ ਆਰਡਰ ਸੀਗੇ ਉਹ ਮੈਂ ਮਾਨਯੋਗ ਆਪਣੇ ਸੀਪੀ ਸਾਹਿਬ ਆਪਣੇ ਨਾਲ ਗੱਲ ਕੀਤੀ ਇਹਨਾਂ ਦੇ ਸਾਹਮਣੇ ਗੱਲ ਕੀਤੀ ਆ ਖੁੱਲੀ ਗੱਲ ਕੀਤੀ ਆ ਉਹਨਾਂ ਨੇ ਬੇਨਤੀ ਲਈ ਹੈ ਵੀ 2 ਮਹੀਨੇ ਵਾਸਤੇ ਜਦ ਤੱਕ ਕਿਉਂਕਿ ਇਹ ਇਹ ਵੱਡਾ ਫੈਸਲਾ ਇਮੀਡੀਏਟ ਲਾਗੂ ਨਹੀਂ ਹੋਣਾ ਸਾਨੂੰ 2-3 ਮਹੀਨੇ ਦਿਓ ਤਾਂ ਕਿ ਅਸੀਂ ਸਾਰੀ ਇਹਦੀ ਪਲਾਨਿੰਗ ਕਰ ਲਈਏ ਤਾਂ ਕਿ ਅਸੀਂ ਲੁਧਿਆਣਾ ਨੂੰ ਕਿੰਨਾ ਪੋਲਿਊਟਡ ਫਰੀ ਵੀ ਕਰਨਾ ਹੈਗਾ ਠੀਕ ਹੈ ਔਰ ਕਾਨੂੰਨ ਦੀ ਕਾਨੂੰਨ ਨੂੰ ਵੀ ਕਾਨੂੰਨ ਦੇ ਦਾਇਰੇ ਚ ਵੀ ਰਹਿਣਾ ਹੈਗਾ ਔਰ ਇਹਨਾਂ ਦੀ ਰੋਜ਼ੀ ਰੋਟੀ ਦਾ ਵੀ ਧਿਆਨ ਰੱਖਣਾ ਹੈਗਾ ਉਸ ਦੇ ਤਹਿਤ ਅੱਜ ਸਾਰੇ ਅਸੀਂ ਇਕੱਠੇ ਹੋਏ ਇੱਥੇ ਤੇ ਇਹਨਾਂ ਨਾਲ ਬੜੀ ਸੁਹਾਵਣੇ ਪਾਲ ਚ ਗੱਲ ਹੋਈ ਹੈਗੀ ਆ ਔਰ ਇਹਦੇ ਵਿੱਚ ਸੀਪੀ ਸਾਹਿਬ ਨੂੰ ਅਸੀਂ ਬੇਨਤੀ ਲਾ ਕੇ 2 ਮਹੀਨੇ ਦਾ ਟਾਈਮ ਲੈ ਲਿਆ ਮਾਜੋ ਹਾਈ ਕੋਰਟ ਦੇ ਹਦੇਸ ਖਸ ਸੁਣੋ ਨਹੀਂ ਮਾਜੋ ਹਾਈ ਕੋਰਟ ਦੇ ਦੇਸ਼ ਅਸੀਂ ਮਤੇ ਆ ਉਹਨਾਂ ਨੂੰ ਆਰਡਰ ਕਰਦੇ ਆ ਔਰ ਕਰਦੇ ਰਹਾਗੇ ਅਸੀਂ ਕੋਈ ਉਲੰਘਣਾ ਨਹੀਂ ਕਰ ਰਹੇ ਪਰ ਇਹ ਆ ਵੀ ਇਹਨੂੰ ਸਾਰਿਆਂ ਨੂੰ ਚੀਜ਼ ਨੂੰ ਸੈਟ ਅਪ ਕਰਨ ਨੂੰ ਥੋੜਾ ਜਿਹਾ ਟਾਈਮ ਚਾਹੀਦਾ ਹੈਗਾ ਜਿਹਦੇ ਲਈ ਅਸੀਂ ਬੇਨਤੀ ਲਾਈ ਹੈ ਪੁਲਿਸ ਨੂੰ ਤੇ ਉਹਦੇ ਵਿੱਚ ਅਸੀਂ 2 ਮਹੀਨੇ ਦੇ ਟਾਈਮ ਦੇ ਵਿੱਚ ਵਿੱਚ ਅਸੀਂ ਇਹਨਾਂ ਦਾ ਸਾਰਾ ਜੋ ਵੀ ਪੁਰਾਣੇ ਆਟੋ ਨੇ ਉਹ ਖਤਮ ਕਰਕੇ ਨਵੇਂ ਸੀਐਨਜੀ ਵਾਲੇ ਆਟੋ ਗ੍ਰੀਨ ਆਟੋ ਉਹ ਅਸੀਂ ਚਲਾਵਾਂਗੇ ਔਰ ਬੜੇ ਵਧੀਆ ਤਰੀਕੇ ਨਾਲ ਇਹਨਾਂ ਦੇ ਰੂਟ ਤਿਆਰ ਕਰਕੇ ਦਿੱਤੇ ਜਾਣਗੇ ਅਲੱਗ-ਅਲੱਗ ਕਲਰ ਦੇ ਚਲਾਵਾਂਗੇ ਤਾਂ ਕਿ ਇੱਕ ਰੂਟ ਤੋਂ ਪੀਲੇ ਚੱਲਣੜੇ ਇੱਕ ਰੂਟ ਤੋਂ ਹਰੇ ਚੱਲਣੜੇ ਇੱਕ ਰੂਟ ਤੋਂ ਲਾਲ ਚੱਲਣ ਮਤਲਬ ਰੂਟ ਤੇ ਉਹੀ ਆਟੋ ਚੱਲਣ ਮਤਲਬ ਬੜਾ ਸਿਸਟਮਾਈਜ਼ ਤਰੀਕੇ ਨਾਲ ਇਹਨਾਂ ਦਾ ਕੰਮ ਕਰਕੇ ਸਾਰਾ ਦਵਾਂਗੇ ਕਿਉਂਕਿ ਇਹ ਪਰਿਵਾਰੋਂ ਨੇ ਜਿਹੜੇ ਕਿ ਹਰ ਮੁਸਾਫਰ ਨੂੰ ਉਹਨਾਂ ਦੀ ਮੰਜ਼ਿਲ ਤੇ ਪਹੁੰਚਾਉਂਦੇ ਨੇ ਔਰ ਰਾਤ ਨੂੰ ਦਿਨ ਨੂੰ ਸ਼ਾਮ ਨੂੰ ਜਦੋਂ ਮਰਜੀ ਦੇ ਲੋ ਇਹ ਬਚਾਰੇ ਮਿਹਨਤ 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 ਦਾ ਸ਼ਲੋਕ ਨੇ ਤੇ ਇਹਨਾਂ ਦੇ ਨਾਲ ਸਾਡੀ ਆਵਾਜ਼ੀ ਪਾਰਟੀ ਦੀ ਸਰਕਾਰ ਸਵੇਤ ਮੇਰੇ ਅਸੀਂ ਸਾਰੇ ਖੜੇ ਆ ਜਿੱਥੇ ਵੀ ਇਹਨਾਂ ਨੂੰ ਕੋਈ ਦੁੱਖ ਤਕਲੀਫ ਆਊਗੀ ਅਸੀਂ ਬੁਰੇ ਹੋ ਕੇ ਇਹਨਾਂ ਦਾ ਸਾਥ ਵੀ ਦੇਵਾਂਗੇ ਔਰ ਕਾਨੂੰਨ ਦੇ ਦਾਇਰੇ ਚ ਰਹਿ ਕੇ ਇਹਨਾਂ ਨੂੰ ਬੇਨਤੀ ਆ ਕਿ ਕਾਨੂੰਨ ਦੇ ਦਾਇਰੇ ਚ ਰਹਿ ਕੇ ਅਸੀਂ ਆਟੋ ਚਲਾਉਣੇ ਹੈਗੇ ਆ ਟ੍ਰੈਫਿਕ ਜਾਮ ਨਹੀਂ ਕਰਨਾ ਹੈਗਾ ਸਿਗਨਲ ਨਹੀਂ ਤੋੜਨੇ ਹੈਗੇ ਓਵਰ ਪਾਸੇ ਨਹੀਂ ਕਰਨੀ ਹੈਗੀ ਔਰ ਸ਼ਹਿਰ ਦੇ ਵਿੱਚ ਬੜੇ ਸਜਜੇ ਢੰਗ ਨਾਲ ਆਪਾਂ ਚਲਾਉਣਾ ਤਾਂ ਕਿ ਦੁਰਘਟਨਾ ਤੋਂ ਬਚ ਬਚਿਆ ਜਾ ਸਕੇ। ਕਾ ਪੁੱਛੋ। ਪੁੱਛੋ। ਮੇਰਜੀ ਮੈਨੂੰ ਚੱਲ ਹਾਂ। ਹਾਂਜੀ। ਅੱਜ ਜੋ ਸਮੂਹ ਸਮੂਹ ਆਟੋ ਚਾਲਕਾਂ ਦੇ ਜਿਹੜੀ ਭੀੜ ਪਈ ਸੀ ਜਿਹੜੇ ਮਾਨ ਜੋ ਹਾਈ ਕੋਰਟ ਵੱਲੋਂ ਜੋ ਆਰਡਰ ਹੁਕਮ ਸੀਗੇ ਪ੍ਰਸ਼ਾਸਨ ਨੇ ਉਹਨਾਂ ਨੂੰ ਮੰਨਦੇ ਹੋਏ ਸਾਨੂੰ ਕਹਿਤਾ ਵੀ ਆਟੋ ਰਿਕਸ਼ਾ ਸ਼ਹਿਰ 'ਚ ਨਹੀਂ ਆਣੇ ਪਰੰਤੂ ਅਸੀਂ ਇਹ ਐਮਐਲਏ ਸਾਹਿਬ ਕੋ ਐ ਕੋਗੀ ਜੀ ਕੋ ਐ ਆ ਇਹਨਾਂ ਦੇ ਹੱਥ ਪੈਰ ਝੋੜੇ ਸਾਨੂੰ ਰਿਕਵੈਸਟ ਕੀਤੀ ਵੀ ਸਾਨੂੰ ਜਿਹੜਾ ਸਮਾਂ ਲੈ ਕੇ ਦਿੱਤਾ ਜਾਵੇ ਤਾ ਜੋ ਮਾਰਚ ਦਾ ਮਹੀਨਾ ਵਾ ਇਹਨਾਂ ਦੇ ਬੱਚਿਆਂ ਦੀ ਐਡਮਿਸ਼ਨਾਂ ਵੀ ਆ ਗਈਆਂ ਫੀਸਾਂ ਵੀ ਆ ਗਈਆਂ ਯੂਨੀਫਾਰਮ ਵੀ ਲੈ ਕੇ ਦੇਣੀ ਬੱਚਿਆਂ ਨੂੰ ਇਹਨਾਂ ਨੇ ਬੁੱਕਸ ਵੀ ਲੈ ਕੇ ਦੇਣੀਆਂ ਨੇ ਬੜਾ ਵੱਡਾ ਇਹਨਾਂ ਤੇ ਭਾਰ ਟੁੱਟ ਗਿਆ ਸੀ 2 ਦਿਨ ਤੋਂ ਇਹ ਵਿਹਲੇ ਬੈਠੇ ਹੋਏ ਸੀ ਬਿਲਕੁਲ ਛੋਟੇ ਛੋਟੇ ਇਹਨਾਂ ਦੇ ਮੂੰਹੇ ਪਏ ਸੀ ਇਹ ਹੈਂਡ ਟੂ ਮਾਉਥ ਲੋਕ ਨੇ ਰੋਜ਼ ਹਫ਼ਤਾਵਾਰਨਾ ਤੇ ਰੋਜ਼ ਲੈ ਕੇ ਜਾਣਾ ਸੋ ਅਸੀਂ ਧੰਨਵਾਦ ਕਰਦੇ ਹਾਂ ਆਮ ਆਦਮੀ ਪਾਰਟੀ ਦਾ ਅਸੀਂ ਧੰਨਵਾਦ ਕਰਦੇ ਹਾਂ ਐਮ ਐਲ ਏ ਸਾਹਿਬ ਦਾ ਕਿ ਸਾਨੂੰ ਜਿਹੜਾ ਇਹ ਸਮਾਂ ਲੈ ਕੇ ਦਿੱਤਾ ਸੀ ਇਸ ਸਮੇਂ ਦੇ ਵਿੱਚ ਜੋ ਹੋਊਗਾ ਆਪਾਂ ਬੈਠ ਕੇ ਮਿਲ ਕੇ ਜੋ ਹੋਊਗਾ ਜਿਹੜੇ ਨਵੇਂ ਪੁਰਾਣੇ ਆਟੋ ਨੇ ਬ ਜੋ ਅਸੀਂ ਸਰਕਾਰ ਨਾਲ ਮਿਲ ਕੇ ਐ ਐਮਐਲਏ ਨਾਲ ਮਿਲ ਕੇ ਪਾਲਿਸੀ ਜੋ ਵੀ ਹੋਣੀ ਹੈ ਸਰਕਾਰ ਵੱਲੋਂ ਜੋ ਸਾਨੂੰ ਮਿਲ ਸਕਦਾ ਸਾਨੂੰ ਜੋ ਹੈਲਪ ਮਿਲ ਸਕਦੀ ਹੈ ਅਸੀਂ ਉਹ ਹੈਲਪ ਲੈ ਕੇ ਇਹਨਾਂ ਨੂੰ ਨਵੇਂ ਆਟੋ ਪਵਾ ਦਾਂਗੇ ਸੋ ਮੇਰੀ ਫੇਰ ਬੇਨਤੀ ਹੈ ਵੀ ਅੱਜ ਸਾਨੂੰ ਜੋ 2 ਮਹੀਨਿਆਂ ਦਾ ਟਾਈਮ ਦਿੱਤਾ ਗਿਆ ਸੀ ਪੀ ਸਾਹਿਬ ਵੱਲੋਂ ਆ ਆਮ ਆਦਮੀ ਪਾਰਟੀ ਵੱਲੋਂ ਐਮਐਲਏ ਗੋਗੀ ਸਾਹਿਬ ਵੱਲੋਂ ਜੋ 2 ਮਹੀਨੇ ਟਾਈਮ ਮਿਲਿਆ ਮੈਂ ਪ੍ਰਸ਼ਾਸਨ ਅੱਗੇ ਬੇਨਤੀ ਕਰੂੰਗਾ ਮੀਡੀਆ ਦੇ ਮਾਧਮ ਨਾਲ ਹੀ ਕਿ 2 ਮਹੀਨਿਆਂ ਦਾ ਕੋਈ ਚਲਾਨਾ ਕੀਤਾ ਜਾਵੇ ਸ਼ਹਿਰ ਸੈਂਟੀ ਕੀਤੀ ਜਾਵੇ ਜੇ ਸ਼ਹਿਰ ਸੈਂਟੀ ਕਰਦੇ ਆ ਜੇ ਬੰਦਾ ਕੋਈ ਗਲਤੀ ਕਰਦਾ ਵਾ ਤੇ ਉਹਦੀ ਸਜ਼ਾ 19 ਦਿੱਤੀ ਜਾਵੇ ਨਾ ਕਿ ਉਹਦਾ 6-6 ਗੋਲੇ ਬਣਾਏ ਜਾਣ ਜੋ ਰੋਂਗ ਪਾਰਕਿੰਗ ਕਰਦਾ ਤੇ ਉਹਦਾ ਸਿਰਫ ਰੋਂਗ ਪਾਰਕਿੰਗ ਦਾ ਚਲਾਨ ਹੀ ਹੋਵੇ ਜਾਂ 500 ਰੁਪਿਆ ਦਾ ਕੈਸ਼ ਵਾਲਾ ਜਾਂ ਕੱਲਾ ਰੋਂਗ ਪਾਰਕਿੰਗ ਲਿਖਿਆ ਹੋਵੇ ਕਿਉਂਕਿ ਕਈ ਵਾਰ ਸਾਡੇ ਅਫਸਰ ਸਹਿਬਾਨ ਨੇ ਉਹ 6-6 ਗੋਲੇ ਲਾ ਦਿੰਦੇ ਆ ਜਦੋਂ ਇਹ ਕੋਰਟ 'ਚ ਜਾਂਦੇ ਆ ਭੁਗਤਣ ਲਈ ਚਲਾਨ ਉੱਥੇ 20-2000 ਰੁਪਏ ਜੁਰਮਾਨਾ ਹੁੰਦਾ ਮੇਰੀ ਪ੍ਰਸ਼ਾਸਨ ਅਕੇ ਫੇਰ ਗੁਹਾਰਾ ਵੀ ਇਹ ਜਿੰਨਾ ਕਿ ਇਹਨਾਂ ਦਾ ਦੋਸ਼ ਹੋਵੇ 19 ਦੀ ਸਜ਼ਾ ਦਿੱਤੀ ਜਾਵੇ ਅਸੀਂ ਇਹਨਾਂ ਨੂੰ ਇਹ ਨਹੀਂ ਕਹਿੰਦੇ ਵੀ ਇਹਨਾਂ ਦਾ ਚਲਾਨ ਨਾ ਹੋਵੇ ਜੇ ਤਾਂ ਜਰੂਰ ਕੀਤਾ ਜਾਵੇ ਪਰ ਉਹ ਜਿੰਨੀ ਕਿ ਇਹਨਾਂ ਦੀ ਕੈਟਾਗਰੀ ਹੈ ਉਹਨਾਂ ਕੀ ਚਲਾਨ ਕੀਤਾ ਜਾਵੇ ਤਾਂ ਜੋ ਇਹ ਨਹੀਂ ਹੈਗਾ ਵੀ ਜੋ 10 ਟੈਰੀ ਗੱਡੀ ਆ ਉਹਦਾ ਚਲਾਨ ਵੀ ਉਹਨਾਂ ਵਾਂ ਔਰ ਇੱਕ 3 ਟੈਰ ਵਾਲਾ 500 ਰੁਪਏ ਕਮਾਣ ਵਾਲਾ ਰੋਜ਼ ਉਹਦਾ ਵੀ ਚਲਾਨ ਹੋਣਾ ਤੇ ਅਸੀਂ ਫੇਰ ਧੰਨਵਾਦ ਕਰਦੇ ਆਂ ਆ ਜੋ ਗੋਗੀ ਸਬਜ਼ੀ ਦਾ ਤੇ ਨਾਹਰਾ ਲਾਂਦੇ ਹੋਏ ਆਮ ਆਦਮੀ ਪਾਰਟੀ ਜਿੰਦਾਬਾਦ